ਹੁਣ ਗੱਲ ਇੱਥੇ ਹੈ ਵੀ ਜਿਹੜੇ ਸਾਡੇ ਡਾਕੂਮੈਂਟ ਨੇ, ਉਹਨਾਂ ਦੀ ਲੋੜ ਹੈ ਬੱਚੀ ਨੂੰ, ਕਿਉਂ ਅੱਗੇ ਜਾਣਾ ਹੈ, ਜਦੋਂ ਆਈਲੈਟਸ ਵਗੈਰਾ ਕੀਤੀ ਹੈ, ਉਹ ਸਾਡੇ ਡਾਕੂਮੈਂਟ ਹੈ ਜਿਹੜੇ ਸਕੂਲ ਵਾਲੇ ਨਹੀਂ ਦੇ ਰਹੇ। ਅਸੀਂ ਹੁਣ ਜਦੋਂ ਇਹਨਾਂ ਨੇ ਕੋਈ ਗੱਲ ਨਾ ਰਾਹ ਪਾਈ ਤਾਂ ਅਸੀਂ ਇਹਦਾ ਗੇਟ ਦਾ ਜਿਹੜਾ ਘਿਰਾਓ ਹੈ ਉਹ ਕਰਨ ਲੱਗੇ ਹਾਂ ਤੇ ਪਿੰਡਾਂ ਦੇ ਵਿੱਚ ਅਸੀਂ ਸੁਨੇਹੇ ਲਾਤੇ ਵੀ ਜਿੰਨਾ ਚਿਰ ਸਾਡੇ ਡਾਕੂਮੈਂਟ ਸਾਡੇ ਹੱਥ ਦੇ ਵਿੱਚ ਨਹੀਂ ਆਉਂਦੇ, ਓਨਾ ਚਿਰ ਧਰਨਾ ਜਿਹੜਾ ਇਹ ਮੁਕੰਮਲ ਜਾਰੀ ਰਹੂਗਾ। ਹਾਂ ਵੀ SHO ਬਾਲੀਆਂ ਆਏ ਤੇ ਉਹ ਕਹਿੰਦੇ ਸਾਨੂੰ ਅੰਦਰ, ਅਸੀਂ ਗੱਲਬਾਤ ਵਾਸਤੇ ਜਾਂਦੇ ਹਾਂ। ਹੁਣ ਜਦੋਂ ਅਸੀਂ ਫੋਨ ਤੇ ਗੱਲਬਾਤ ਕਰੀ ਵੀ ਸਾਨੂੰ ਦੱਸੋ, ਕਹਿੰਦੇ ਜੀ ਮਾਲਕ ਚੱਲਿਆ ਹੈ ਚੰਡੀਗੜ੍ਹ ਤੋਂ, ਯਾਨੀ ਕਿ 2-3 ਘੰਟੇ ਦੇ ਵਿੱਚ ਆਊਗਾ। ਸੋ ਅਸੀਂ ਹੁਣ ਇੱਥੇ ਨਾਅਰੇਬਾਜ਼ੀ ਕਰਕੇ ਇੱਥੇ ਜਿਹੜਾ ਮੋਰਚਾ ਅਸੀਂ ਲਾ ਦਿੱਤਾ, ਕਿਉਂਕਿ ਅਸੀਂ ਸਮਝਦੇ ਹਾਂ ਵੀ ਇਹ ਜਿਹੜੇ ਡਾਕੂਆਂ ਦੇ ਅੱਡੇ ਨੇ ਪੰਜਾਬ ਦੇ ਵਿੱਚ, ਕਹਿਣ ਨੂੰ ਤਾਂ ਇਹ ਕਾਲਜ ਨੇ, ਪਰ ਇਹਨਾਂ ਦੇ ਅੰਦਰ ਜਿਹੜਾ ਕੁਝ ਹੋ ਰਿਹਾ ਹੈ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਹੋਰ ਵੀ ਬਹੁਤ ਬੱਚਿਆਂ ਨੇ ਸਾਨੂੰ ਦੱਸਿਆ ਹੈ ਵੀ ਸਾਡੇ ਨਾਲ ਠੱਗੀ ਹੋਈ ਹੈ। ਸੋ ਅਸੀਂ ਹੁਣ ਇਸ ਮੈਨੇਜਮੈਂਟ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਪੱਕਾ ਮੋਰਚਾ ਜਿਹੜਾ ਉਰੇ ਲਾਵਾਂਗੇ। ਜਿੰਨਾ ਚਿਰ ਸਾਡੇ ਡਾਕੂਮੈਂਟ ਨਹੀਂ ਆਉਂਦੇ, ਓਨਾ ਚਿਰ ਇਹ ਮੋਰਚਾ ਲੱਗੂ। ਪਿੰਡਾਂ 'ਚ ਅਸੀਂ ਸੁਨੇਹੇ ਲਾ ਤੇ ਇੱਥੇ ਲੰਗਰ ਚੱਲਣਾ ਹੈ, ਇੱਥੇ ਹੀ ਦੇਗੇ ਚੱਲਣੇ ਨੇ, ਸਾਰਾ ਕੁਝ ਉਰੇ ਚੱਲਣਾ ਹੈ। ਸੋ ਅਸੀਂ ਹੁਣ ਨਾਅਰੇਬਾਜ਼ੀ ਕਰਕੇ ਆਪਦੇ ਅੱਜ ਦੇ ਮੋਰਚੇ ਦੀ ਜਿਹੜੀ ਸ਼ੁਰੂਆਤ ਕਰਾਂਗੇ। ਭਾਈ ਗੁਰਦਾਸ ਦਾ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਈ ਗੁਰਦਾਸ ਦਾ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇੱਥੋਂ ਦਾ ਚੇਅਰਮੈਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨਾਲ ਠੱਗੀਆਂ ਮਾਰਨ ਵਾਲਾ ਕਾਲਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨਾਲ ਠੱਗੀਆਂ ਮਾਰਨ ਵਾਲਾ ਭਾਈ ਗੁਰਦਾਸ ਦਾ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੰਨਵਾਦ।